ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨੂੰ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਅਨਹਦ ਨਾਦ ਕੀ ਹੈ, ਅਨਹਦ ਨਾਦ ਦੀ ਧੁਨ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ, ਇਸ ਦਾ ਧਿਆਨ ਦਾ ਵਿਗਿਆਨ ਕੀ ਹੈ ਤੇ ਆਧੁਨਿਕ ਵਿਗਿਆਨ ਇਸ ਬਾਰੇ ਕੀ ਕਹਿੰਦਾ ਹੈ। ਸੋ ਦੋਸਤੋ, ਅਨਹਦ ਨਾਦ ਅਧਿਆਤਮਿਕ ਧੁਨ ਹੈ, ਜੋ ਕੁਦਰਤੀ ਧੁਨ ਹੈ, ਹਰ ਜੀਵ ਦੇ ਵਿੱਚ ਹਰ ਵਕਤ 24 ਘੰਟੇ ਵੱਜਦੀ ਰਹਿੰਦੀ ਹੈ। ਅਨਹਦ ਨਾਦ ਨੂੰ ਸੁਣਨ ਦੇ ਲਈ ਬਹੁਤ ਸਾਰੀਆਂ ਰੂਹਾਂ ਬਹੁਤ ਹੀ ਜ਼ਿਆਦਾ ਪ੍ਰਯਤਨ ਕਰਦੀਆਂ ਹਨ, ਕੋਸ਼ਿਸ਼ ਕਰਦੀਆਂ ਹਨ, ਪਰ ਬਹੁਤ ਸਾਰੀਆਂ ਰੂਹਾਂ ਨੂੰ ਅਨਹਦ ਨਾਦ ਦੀ ਸੁਣਾਈ ਨਹੀਂ ਦਿੰਦਾ। ਅਨਹਦ ਨਾਦ ਦੀ ਧੁਨ ਸਾਡੇ ਅੰਦਰ ਚੱਲਣ ਵਾਲੇ ਸਵਾਸਾਂ ਦੇ ਵਿੱਚ ਜਦੋਂ ਅਸੀਂ ਗਹਿਰਾਈ ਦੇ ਵਿੱਚ ਉਤਰਦੇ ਹਾਂ, ਜਦੋਂ ਸਾਡੀ ਕੁੰਡਲੀਨੀ ਊਰਜਾ ਜਾਂ ਸੁਖਮਨਾ ਨਾੜੀ ਦੇ ਰਾਹੀਂ ਊਰਜਾ ਉਤਾਂਹ ਨੂੰ ਉੱਠਦੀ ਹੈ, ਤਦ ਅਨਹਦ ਨਾਦ ਦੀ ਧੁਨ ਉਤਪਤੀ ਹੁੰਦੀ ਹੈ। ਜਿਵੇਂ ਜਿਵੇਂ ਸਾਡੀ ਕੁੰਡਲੀਨੀ ਊਰਜਾ ਜੜ ਚੱਕਰ ਤੋਂ ਸਵਾਧਿਸਥਾਨ ਚੱਕਰ, ਸਵਾਧਿਸਥਾਨ ਚੱਕਰ ਤੋਂ ਮਣੀਪੁਰਾ ਚੱਕਰ, ਮਣੀਪੁਰਾ ਚੱਕਰ ਤੋਂ ਅਨਹਤਾ ਚੱਕਰ, ਅਨਹਤਾ ਚੱਕਰ ਤੋਂ ਕੰਠ ਚੱਕਰ, ਕੰਠ ਚੱਕਰ ਤੋਂ ਤੀਸਰਾ ਨੇਤਰ ਚੱਕਰ, ਤੀਸਰਾ ਨੇਤਰ ਚੱਕਰ ਤੋਂ ਸਹਸਰਾ ਚੱਕਰ ਵਿੱਚ ਪ੍ਰਵੇਸ਼ ਕਰਦੇ, ਜਦੋਂ ਬ੍ਰਹਮ ਘਰ ਦੇ ਵਿੱਚ ਪ੍ਰਵੇਸ਼ ਕਰਦੇ ਤਾਂ ਸਾਡਾ ਮਨ ਅਵਚੇਤਨ ਤੌਰ ਤੇ ਸ਼ਾਂਤ ਹੋ ਜਾਂਦਾ ਸੀ, ਬਾਹਰੀ ਖਿਆਲਾਂ ਦੇ ਨਾਲ ਟੁੱਟ ਜਾਂਦੇ ਹਾਂ ਤੇ ਸਾਡੇ ਅੰਦਰ ਦੀਆਂ ਧੁਨਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ ਹਨ, ਜਿਸ ਨੂੰ ਅਨਹਦ ਨਾਦ ਦੀ ਧੁਨ ਵੀ ਕਿਹਾ ਜਾਂਦਾ ਹੈ, ਜਿਸ ਨੂੰ ਅਨਹਦ ਨਾਦ ਵੀ ਕਿਹਾ ਜਾਂਦਾ ਹੈ। ਕੁੰਡਲੀਨੀ ਜਾਗਰਣ ਦੀ ਚੋਟ ਦੇ ਕਾਰਨ ਵੀ ਅਨਹਦ ਨਾਦ ਉਤਪੰਨ ਹੁੰਦਾ ਹੈ। ਸਹਿਜ ਯੋਗ ਦੇ ਵਿੱਚ ਅਨਹਦ ਨਾਦ ਦੀ ਉਤਪਤੀ ਸੁਖਮਨਾ ਨਾੜੀ ਦੇ ਵਿੱਚੋਂ ਊਰਜਾ ਦੇ ਪ੍ਰਵਾਹ ਦੇ ਰਾਹੀਂ ਹੁੰਦੀ ਹੈ। ਜਦੋਂ ਊਰਜਾ ਦਾ ਪ੍ਰਵਾਹ ਉੱਪਰ ਨੂੰ ਉੱਠਦਾ ਹੈ, ਉਹ ਤਦ ਵੀ ਅਨਹਦ ਨਾਦ ਦੀ ਇਹ ਉਤਪਤੀ ਹੁੰਦੀ ਹੈ। ਸੋ ਅਨਹਦ ਨਾਦ ਨੂੰ ਸੁਣਨ ਦੇ ਲਈ ਅਸੀਂ ਧਿਆਨ ਦੀਆਂ ਅਲੱਗ-ਅਲੱਗ ਵਿਧੀਆਂ ਕਰ ਸਕਦੇ ਹਾਂ। ਸੋ ਅਨਹਦ ਨਾਦ ਦਾ ਆਪਣਾ ਇੱਕ ਵਿਗਿਆਨ ਹੈ, ਪ੍ਰਕਿਰਤਿਕ ਧੁਨ ਹੈ। ਸਾਡੇ ਗੁਰੂ ਕਹਿੰਦੇ ਹਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਿਆ ਗਿਆ ਹੈ ਕਿ ਪੂਰੇ ਸੰਸਾਰ ਦੀ ਸ੍ਰਿਸ਼ਟੀ ਦੀ ਉਤਪਤੀ ਸ਼ਬਦ ਤੋਂ ਹੋਈ ਹੈ। ਸ਼ਬਦ ਤੋਂ ਭਾਵ ਅਨਹਦ ਨਾਦ ਤੋਂ ਹੋਈ ਹੈ। ਪੂਰੇ ਸੰਸਾਰ ਦੇ ਵਿੱਚ ਅਨਹਦ ਨਾਦ, ਪੂਰੇ ਬ੍ਰਹਿਮੰਡ ਦੇ ਵਿੱਚ ਅਨਹਦ ਨਾਦ ਆਦਿ ਕਾਲ ਤੋਂ ਗੂੰਜ ਰਿਹਾ ਹੈ ਤੇ ਸਦਾ ਗੂੰਜਦਾ ਰਹੇਗਾ। ਵਿਗਿਆਨ ਵੀ ਇਸ ਦੇ ਨਾਲ ਜੁੜੀਆਂ ਹੋਈਆਂ ਤੱਥਾਂ ਨੂੰ ਕਲੀਅਰ ਕਰਦਾ ਹੈ। ਵਿਗਿਆਨ ਵੀ ਮੰਨਦਾ ਹੈ ਕਿ ਅਨਹਦ ਨਾਦ ਕੁਦਰਤੀ ਧੁਨ ਹੈ, ਜੋ ਸਾਡੇ ਅੰਦਰ ਬਿਨਾਂ ਕਿਸੇ ਚੋਟ ਤੋਂ ਉਤਪੰਨ ਹੁੰਦੀ ਹੈ, ਕਿਸੇ ਸਾਜ਼ ਤੋਂ, ਬਿਨਾਂ ਕਿਸੇ ਸਾਜ਼ ਤੋਂ ਉਤਪੰਨ ਹੁੰਦੀ ਹੈ। ਸੋ ਆਧੁਨਿਕ ਵਿਗਿਆਨ ਦੇ ਵਿੱਚ ਕਈ ਤਰ੍ਹਾਂ ਦੀਆਂ ਧੁਨਾਂ ਨੂੰ ਬਣਾਇਆ ਗਿਆ ਹੈ, ਜੋ ਅਨਹਦ ਨਾਦ ਨੂੰ ਸੁਣਨ ਦੇ ਵਿੱਚ ਸਹਾਈ ਹੁੰਦੀਆਂ ਹਨ। ਗੀਗਾ ਹਾਰਸ ਪਾਵਰ ਦੇ ਕੁਝ ਸਾਊਂਡ ਤਿਆਰ ਕੀਤੇ ਗਏ ਹਨ, ਜਿਨ੍ਹਾਂ ਨੂੰ ਸੁਣਦੇ ਹੋਏ ਅਸੀਂ ਧਿਆਨ ਦੇ ਵਿੱਚ ਉਤਰਦੇ ਹਾਂ ਤੇ ਮਨ ਸ਼ਾਂਤ ਹੁੰਦਾ ਹੈ ਤੇ ਅਸੀਂ ਅਨਹਦ ਨਾਦ ਨੂੰ ਜਾਣ ਸਕਦੇ ਹਾਂ, ਸਮਝ ਸਕਦੇ ਹਾਂ, ਸੁਣ ਸਕਦੇ ਹਾਂ। ਅਨਹਦ ਨਾਦ ਦੀ ਉਤਪਤੀ ਹੀ ਸਾਡੇ ਸੁਖਮਨਾ ਨਾੜੀ ਦੇ ਖੁੱਲ੍ਹਣ ਦੇ ਨਾਲ ਹੀ ਹੁੰਦੀ ਹੈ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਅਨਹਦ ਨਾਦ ਤੁਸੀਂ ਸੁਣ ਸਕੋ, ਤਾਂ ਆਪਣੇ ਅੰਦਰ ਦੇ ਸਵਾਸਾਂ ਦੇ ਉੱਤੇ ਧਿਆਨ ਦੇਵੋ, ਅੰਦਰ ਦੀਆਂ ਆਵਾਜ਼ਾਂ ਦੇ ਉੱਤੇ ਧਿਆਨ ਦੇਣ ਦੀ ਕੋਸ਼ਿਸ਼ ਕਰੋ, ਤਾਂ ਤੁਸੀਂ ਵੀ ਅਨਹਦ ਨਾਦ ਨੂੰ ਸੁਣ ਸਕਦੇ ਹੋ, ਤੁਸੀਂ ਵੀ ਅਨਹਦ ਨਾਦ ਨੂੰ ਜਾਣ ਸਕਦੇ ਹੋ। ਅਨਹਦ ਨਾਦ ਨੂੰ ਜਾਣਨਾ, ਸੁਣਨਾ ਕੋਈ ਮੁਸ਼ਕਲ ਨਹੀਂ ਹੈ। ਹਰ ਇੱਕ ਰੂਹ ਅਨਹਦ ਨਾਦ ਨੂੰ ਸੁਣ ਸਕਦੀ ਹੈ, ਜਾਣ ਸਕਦੀ ਹੈ, ਕਿਉਂਕਿ ਅਨਹਦ ਨਾਦ ਹਰ ਵਕਤ ਜਨਮ ਤੋਂ ਲੈ ਕੇ ਮਰਨ ਤੱਕ, ਉਸ ਤੋਂ ਬਾਅਦ ਤੱਕ ਵੀ ਸਾਡੇ ਅੰਦਰ ਵੱਜਦਾ ਰਹਿੰਦਾ ਹੈ। ਇਹ ਕਿਸੇ ਵੀ ਇਨਸਾਨ ਤੋਂ ਬਾਹਰ ਨਹੀਂ ਹੈ, ਸਭ ਦੇ ਅੰਦਰ ਹੀ ਹੈ। ਸਹਿਜ ਯੋਗ ਦੇ ਵਿੱਚ ਤੁਸੀਂ ਕੁੰਡਲੀਨੀ ਅਭਿਆਸ ਦੇ ਰਾਹੀਂ ਜਾਂ ਸਹਿਜ ਧਿਆਨ ਦੇ ਰਾਹੀਂ ਵੀ ਇਸ ਨਾਦ ਨੂੰ ਸੁਣ ਸਕਦੇ ਹੋ। ਓਮ ਜਾਂ ਸੋਹਮ ਦੇ ਸ਼ਬਦ ਤੋਂ, ਮੰਤਰ ਦੀ ਵਰਤੋਂ ਕਰਕੇ ਵੀ ਤੁਸੀਂ ਇਸ ਨੂੰ ਸੁਣ ਸਕਦੇ ਹੋ। ਸੋ ਅਲੱਗ-ਅਲੱਗ ਧਰਮਾਂ ਦੇ ਵਿੱਚ ਅਲੱਗ-ਅਲੱਗ ਮੰਤਰਾਂ ਦਾ ਨਿਰਮਾਣ ਕੀਤਾ ਗਿਆ ਤੇ ਉਸ ਦੇ ਰਾਹੀਂ ਅਸੀਂ ਅਨਹਦ ਨਾਦ ਨੂੰ ਸੁਣ ਸਕਦੇ ਹਾਂ, ਅਨਹਦ ਨਾਦ ਨੂੰ ਸਮਝ ਸਕਦੇ ਹਾਂ। ਅਨਹਦ ਨਾਦ ਸੁਣਨ ਦੇ ਨਾਲ ਸਾਡਾ ਚਿੱਤ ਸ਼ਾਂਤ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ, ਮਨ ਦੇ ਵਿਕਾਰ ਖਤਮ ਹੁੰਦੇ ਹਨ, ਸਾਡੇ ਅੰਦਰ ਦੀਆਂ ਚਿੰਤਾਵਾਂ ਦੂਰ ਹੁੰਦੀਆਂ ਹਨ। ਅਨਹਦ ਨਾਦ ਸਾਡੇ ਜੀਵਨ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਦੇ ਵਿੱਚ ਸਕਾਰਾਤਮਕਤਾ ਲੈ ਕੇ ਆਉਂਦਾ ਹੈ, ਸਾਡੇ ਜੀਵਨ ਦੇ ਵਿੱਚ ਸਕਾਰਾਤਮਕਤਾ ਲੈ ਕੇ ਆਉਂਦਾ ਹੈ। ਜਿਹੜੀਆਂ ਰੂਹਾਂ ਅਨਹਦ ਨਾਦ ਦੇ ਵਿੱਚ ਉਤਰੀਆਂ ਹਨ, ਉਹਨਾਂ ਨੇ ਪ੍ਰਮਾਤਮਾ ਨੂੰ ਜਾਣਿਆ, ਉਹਨਾਂ ਨੇ ਪ੍ਰਮਾਤਮਾ ਨੂੰ ਸਮਝਿਆ, ਬ੍ਰਹਮੰਡ ਦੀ ਸ਼ਕਤੀ ਨੂੰ ਸਮਝਿਆ, ਬ੍ਰਹਮ ਨੂੰ ਸਮਝਿਆ ਹੈ। ਐਸੀਆਂ ਰੂਹਾਂ ਪ੍ਰਮਾਤਮਾ ਦੇ ਬਹੁਤ ਨਜ਼ਦੀਕ ਹੋਈਆਂ ਹਨ, ਜਿਨ੍ਹਾਂ ਨੇ ਅਨਹਦ ਨਾਦ ਨੂੰ ਅਨੁਭਵ ਕੀਤਾ ਹੈ। ਸੋ ਅਨਹਦ ਨਾਦ ਕੋਈ ਕਲਪਨਾ ਹੀ ਨਹੀਂ ਹੈ। ਅਨਹਦ ਨਾਦ ਬ੍ਰਹਮ ਦੀ ਧੁਨ ਹੈ, ਕੁਦਰਤੀ ਧੁਨ ਹੈ, ਜਿਸ ਨੂੰ ਆਧੁਨਿਕ ਵਿਗਿਆਨ ਵੀ ਮੰਨਦਾ ਹੈ, ਸਾਡਾ ਧਰਮ ਵੀ ਮੰਨਦੇ ਹਨ। ਸੋ ਅਨਹਦ ਨਾਦ ਦੀ ਜੋ ਧੁਨ ਹੈ, ਸਮੁੰਦਰ ਦੀਆਂ ਲਹਿਰਾਂ, ਵੀਣਾ ਦੀ ਆਵਾਜ਼, ਪਾਣੀ ਦੀ, ਬਾਰਿਸ਼ ਦੀ ਆਵਾਜ਼, ਬੰਸੁਰੀ ਦੀ ਆਵਾਜ਼, ਘੰਟੀ ਦੀ ਆਵਾਜ਼, ਇਸ ਤਰ੍ਹਾਂ ਦੀਆਂ ਇਹ ਧੁਨਾਂ ਹੁੰਦੀਆਂ ਹਨ, ਜਿਸ ਤਰ੍ਹਾਂ ਦਾ ਤੁਸੀਂ ਅਨੁਭਵ ਕਰ ਸਕਦੇ ਹੋ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਵੀ ਅਨਹਦ ਨਾਦ ਦੇ ਵਿੱਚ ਉਤਰ ਸਕੋ, ਤਾਂ ਆਪਣੇ ਮਨ ਨੂੰ, ਆਪਣੇ ਚਿੱਤ ਨੂੰ ਸ਼ਾਂਤ ਕਰੋ, ਚੁਗਲੀ ਨਿੰਦਿਆ ਤੋਂ ਆਪਣੇ ਆਪ ਨੂੰ ਪਾਸੇ ਕਰੋ, ਬਾਹਰੀਆਂ ਵਿਚਾਰਾਂ ਤੋਂ ਪਾਸੇ ਕਰੋ, ਆਪਣੇ ਅੰਦਰ ਮਨ ਦੇ ਵਿੱਚ ਉਤਰਨ ਦੇ ਲਈ ਆਪਣੇ ਆਪ ਤੇ ਧਿਆਨ ਦਿਓ, ਆਪਣੇ ਸਵਾਸਾਂ ਤੇ ਧਿਆਨ ਦਿਓ ਤੇ ਮੈਡੀਟੇਸ਼ਨ ਜ਼ਰੂਰ ਕਰੋ, ਤਾਂ ਜੋ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਭਵਿੱਖ ਦੇ ਵਿੱਚ ਅਨਹਦ ਨਾਦ ਦੀ ਉਤਪਤੀ ਹੋ ਸਕੇ। ਅਨਹਦ ਨਾਦ ਕਿਤੇ ਬਾਹਰ ਨਹੀਂ, ਇਹ ਤੁਹਾਡੇ ਅੰਦਰ ਹੈ। ਜਦੋਂ ਤੁਸੀਂ ਇਸ ਗੱਲ ਨੂੰ ਸਮਝ ਲਿਆ, ਫਿਰ ਤੁਹਾਡੇ ਲਈ ਅਨਹਦ ਨਾਦ ਨੂੰ ਸੁਣਨਾ ਕੋਈ ਮੁਸ਼ਕਲ ਨਹੀਂ ਹੋਵੇਗਾ। ਅਨਹਦ ਨਾਦ ਤੁਹਾਡੇ ਜੀਵਨ ਨੂੰ ਬਦਲ ਦੇਵੇਗਾ। ਅਨਹਦ ਨਾਦ ਤੁਹਾਡੇ ਭਵਿੱਖ ਨੂੰ ਬਦਲ ਦੇਵੇਗਾ। ਅਨਹਦ ਨਾਦ ਸਾਡੇ ਗ੍ਰੰਥਾਂ ਦੇ ਵਿੱਚ ਦੱਸੇ ਹੋਏ ਵੇਰਵਿਆਂ ਦੇ ਮੁਤਾਬਕ ਤੁਸੀਂ ਸੁਣੋ ਤਾਂ ਤੁਹਾਡਾ ਜੀਵਨ ਬਹੁਤ ਹੀ ਸੁਖਾਲਾ ਹੋ ਜਾਵੇਗਾ। ਕਿ ਇੱਥੇ ਅਸੀਂ ਬਹੁਤ ਸਾਰੀਆਂ ਗਲਤੀਆਂ ਕਰ ਬੈਠਦੇ ਹਾਂ, ਅਸੀਂ ਬਾਹਰੀਆਂ ਧੁਨਾਂ ਨੂੰ ਹੀ ਅਨਹਦ ਨਾਦ ਦੀਆਂ ਧੁਨਾਂ ਸਮਝ ਬੈਠਦੇ ਹਾਂ, ਪਰ ਇਹ ਇੰਜ ਨਹੀਂ ਹੁੰਦਾ। ਜਿਉਂ ਹੀ ਤੁਹਾਡੇ ਸੁਖਮਨਾ ਨਾੜੀ ਦੇ ਉੱਤੇ ਚੋਟ ਪਵੇਗੀ, ਤੁਹਾਡੇ ਵਿਚਾਰ ਬਣਨਗੇ ਤੇ ਤੁਸੀਂ ਅਨਹਦ ਨਾਦ ਦੀ ਪ੍ਰਾਪਤੀ ਕਰੋਗੇ, ਤੁਸੀਂ ਅਨਹਦ ਨਾਦ ਦੇ ਵਿੱਚ ਉਤਰ ਜਾਵੋਗੇ। ਸੋ ਮੈਨੂੰ ਆਸ ਹੈ ਅੱਜ ਦਾ ਇਹ ਵਿਸ਼ਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।